ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਕੈਬਨਿਟ ਦੀ ਸਰਕਾਰ ਦੀ ਮੀਟਿੰਗ ਰੱਖੀ ਗਈ ਸੀ ਜਿਸ ਦੇ ਚੱਲਦੇ ਹੋਏ ਦਿੱਤੇ ਗਏ ਕਈ ਅਹਿਮ ਫੈਸਲੇ ਇਸ ਸਬੰਧਿਤ ਜਾਣਕਾਰੀ ਦਿੰਦੇ ਹੋਏ ਸੀਜੀਐਮ ਪੰਜਾਬ ਭਗਵੰਤ ਮਾਨ ਸਰ ਜੀ ਲੈਂਡ ਪੂਲਿੰਗ ਹਿੱਸੇਦਾਰ ਬਣ ਰਹੇ ਨੇ ਕਾਰ ਦੀ ਸਕੀਮ ਦੇ ਤੇ ਸਾਡੇ ਕੋਲੇ ਬਹੁਤ ਸਾਰੀਆਂ ਈਮੇਲਜ਼ ਬਹੁਤ ਸਾਰੇ ਮੈਸੇਜ ਜਬ ਜਿਹੜੇ ਸਾਨੂੰ ਮਿਲਦੇ ਰਹਿੰਦੇ ਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਹਿ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਡੂਸ ਐਂਡ ਡਾਉਂਟਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਈ ਜਾਣਗੇ ਤਾਂ ਅਮੈਂਡਮੈਂਟਸ ਹੋਈ ਜਾਣਗੇ ਅੱਜ ਕੁਝ ਅਮੈਂਡਮੈਂਟਸ ਜਿਹੜੀਆਂ ਨੇ ਉਹ ਕੀਤੀ ਗਈਆਂ ਮੈਂ ਤੁਹਾਡੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਏ ਮੈਂ ਤੁਹਾਨੂੰ ਸੁਣਾ ਦੇਣਾ 10 ਪੜ੍ਹ ਕੇ ਸੁਣਾ ਦੇਣਾ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਮੀ ਫਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਉੱਥੇ ਸਾਰੀ ਜ਼ਮੀਨ ਦੀ ਰਿਸਟਰੀ ਬੰਦ ਹੋ ਜਾਊਗੀ ਬਿਲਕੁਲ ਨਿਰadhar ਤੇ ਬਿਲਕੁਲ ਬਿਹਸਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸੈਟ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ-ਪੰਜ ਏਕੜ ਦਿੱਤੇ ਨਹੀਂ ਹੋ ਸਕਦੇ ਨੇ ਸਾਢੇ 7 7 ਦੇ ਦੋਗੇ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗੈਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨਾ ਹੋ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ 125 ਇਕੜਤੇ ਬਣਾ ਦੂ 15 ਘਟਾ ਲਾਂਗੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾਅਦ ਡੇਢ ਸਾਲ ਬਾਅਦ 2 ਸਾਲ ਬਾਅਦ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਜਾਂ ਵਧੀਆ ਹਾਈਟ ਆ ਉਹਨਾਂ ਰੇਟ ਦੀ ਉਸ ਦਿਨ ਦੇ ਸਕਦੇ ਨੇ ਇਹ ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰੀਸਟਰੀ ਤੇ ਰੋਕ ਨਹੀਂ ਹੈਗਾ ਇਹ ਐਕ acquisition ਚ ਹੁੰਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰੀਸਟਰੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜੀ ਕੋਈ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜਮੀਨ ਕਿਸੇ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਆਪਣੀ ਖੇਤੀ ਚੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਪਰ ਏਕੜ ਉਹ ਠੇਕਾ ਵੀ ਮਿਲੂਗਾ ਫਰਜ਼ ਕਰ ਲੋ ਡਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤੇ ਪਜੈਸ਼ਨ ਲੈ ਲਿਆ ਤੁਹਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ فرض ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤੁਹਾਨੂੰ ਹਰ ਸਾਲ 10% ਦਾ ਵਾਅਦਾ ਹੋਊਗਾ ਜੀ ਉਸ ਤੇ اگلے سال انہیں ایک لکھ دس ہزار ملو گا تو یہ کلیئر کیا ہے پالیسی دیکھ اے, دی اے اج جا فیصلہ بڑا بڑا فیصلہ ہوا ہے جی پھر ایک ایک کر نہیں ہے گا اٹھ سو اس کو چھ سو کنار ہے ਕਿਸੇ ਕੋਲ 200 ਕਨਾਲ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ ਕਮਰਸ਼ੀਅਲ ਹੈ 200 ਗਜ ਇੱਕ ਏਕੜ ਇੱਕ ਏਕੜ ਪਿੱਛੇ 1000 ਗਜ ਕਮਰਸ਼ੀਅਲ ਰੈ residențial ਤੇ 200 ਗਜ ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਇਹ ਪੜ੍ਹਦੇ ਤੁਸੀਂ ਪੜ੍ਹੋ ਹਾਂ ਮਾਈਕ ਲੈ ਮਾਈਕ ਕੋਈ ਵੀ ਮੈਂ ਇਧਰ ਜੀ ਕੋਈ ਨਾ ਚੈਨਲ ਵਾਈਜ਼ ਪੜ੍ਹ ਦੋ ਹਾਂ 8 ਤੋਂ 9 ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 ਗਜ 200 ਗਜ ਦਾ ਐਸ.ਈ.ਓ. ਜੇ ਲਾਸਟ ਇੱਕ ਕਲਾਲ ਆ ਜੀ ਕਿਸੇ ਕੋਲ ਉਹਦੇ ਕੋਲ 25 ਗਜ ਦਾ ਉਹਨੂੰ ਗੂਥ ਮਿਲੂਗਾ ਤੇ 125 ਗਜ ਦਾ ਪਲਾਟ ਜੇਕਰ ਉਹ ਪਲਾਟ ਗੂਥ ਨਹੀਂ ਲੈਣੇ ਪਲਾਟ ਨਹੀਂ ਲੈਣੇ ਤੇ ਉਹ 3 ਲਣਾ ਚਾਹਗਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਧਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੀ 7 7 ਕਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ 100 ਪ 50 ਗਜ ਦੀ 75 ਗਜ ਦੀ ਇਹ ਬੜਾ ਕਲੀਅਰ ਹੈ ਜੀ ਕਿ ਜੇ ਅਗਰ ਜੇਕਰ ਜੋ ਹੈ 8 ਕਨਾਲ ਹੈ ਤਾਂ 8 ਕਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸ.ਓ. ਮਿਲੇਗਾ ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ ਐਸ.ਆਈ.ਓ. ਐਫ.ਏ.ਰ.ਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ 100 ਮਿਲੇਗਾ 75 ਗਜ ਦਾ ਔਰ ਉਹਦਾ ਐਫ.ਏ.ਰ ਹੋਏਗਾ 2 ਫਿਰ ਜੋ ਹੈ ਇਹ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸ.ਆਈ.ਓ. ਔਰ ਜੋ ਹੈ ਬੂਥ ਮੇ 100 ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਮਿਲੇਗਾ 100 ਗਜ ਦਾ ਐਸ.ਆਈ.ਓ. ਔਰ एक जो है मिलेगा बूथ 25 गज का जेकर चार कनाल है तो उनु केवल जो है एक 100 गज का एससीओ मिलेगा जेकर तीन कनाल है तो एक मिलेगा 75 गज का 100 और एक दो कनाल है तो उनु मिलेगा जो है 50 गज का 100 और एक अगर एक को कनाल है तो एक मिलेगा ये एक 25 गज का बूथ ए ए पार्ट फ्रॉम जो है रेसिडेंशियल एरिया ਉਹ ਮਿਲੇਗਾ ਹੀ ਮਿਲੇਗਾ ਉਹ ਰੈ residencies ਦੀ دیا ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਤੇ ਇੱਕ ਅਮੈਂਡਮੈਂਟ ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਦਾ ਕੀਤਾ ਗਿਆ ਕਈ ਬੰਦੇ ਕਹਿੰਦੇ ਕਿ ਇਹਨਾਂਗੇ ਉਹ ਬਦਲੇ ਜਿਹੜਾ 1000 ਗਜ ਸਾਨੂੰ ਰੈ residential ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residenial ਚ ਵਾਧਾ ਕਰ ਦਾਂਗੇ 3 ਗੁਣਾ ਨਹੀਂ ਨਹੀਂ 1600 1600 ਹੋ ਗਿਆ 1000 ਗਜ residenial 1000 ਗਜ ਤਾਂ residenial ਮਿਲ ਨਹੀਂ ਮਿਲਣਾ 1600 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residenial ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਇਸੇ ਰੇਸ਼ੋ ਨਾਲ ਜੋ ਜੋ ਥੱਲੇ ਆਈ ਜਾਊਗਾ ਉਹਦਾ ਜਿਹੜਾ residential ਚ ਵਾਦਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਲੋਅਰ ਰੈਜ਼ੀਡੈਂਸ ਲੋਨ ਸਰ ਹਾਂਜੀ ਐਲੋਆਈ ਤੇ ਲੋਨ ਵੀ ਲੈ ਸਕਦਾ ਹੈ ਹਾਂ ਐਲੋਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਜਿੰਨਾ ਵੀ ਉਹਨੂੰ ਅਲਾਟਡ ਹੈ ਉਦੇ ਲੋਨ ਵੀ ਐਲਵਾਇਟੇ ਵੀ ਲੋਨ ਮਿਲ ਜਾਏਗਾ ਐਲਵਾਇਟੇ ਵੀ ਲੋਨ ਮਿਲ ਸਕਦਾ ਹੈ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ ਜੱਦੀ ਜ਼ਮੀਨ ਹੈ ਹੋ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਰ ਗਏ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਜਿਹੜਾ ਫਿਲਿੰਗ ਨਹੀਂ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ ਤੇ ਨਾਲ ਦੋਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਉਹ ਸਾਰੀਆਂ ਸਕੀਮਾਂ ਵਿੱਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆ ਸਕੀਮ ਛੱਡ ਕੇ ਇਹਦੀ ਵਿਜੈ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਜੀ ਸਾਬ ਗੱਲ ਰਾਜਾ ਬ੍ਰਿਜ ਤੇ ਪਹੁੰਚੇ ਫੋਟੋਗ੍ਰਾਫਰ ਜੀ ਸਿੰਘ ਸਾਹਿਬ ਜਿਹੜਾ ਕਿਹਾ ਕਿ ਕਿਸਾਨ ਕੋਈ ਆਉਦੀ ਜ਼ਮੀਨ ਨਹੀਂ ਦੇਣੀ ਚਾਹੁੰਦਾ ਉਹਦੀ ਜ਼ਮੀਨ ਵਿਚਾਰੇ ਆ ਗਈ ਉਹਦੀ 5 ਏਕੜ ਪਈ ਹੈ ਪਾਸੇ ਸਾਰਾ ਡਵਲਪ ਹੋ ਗਿਆ ਪਰ ਉਹ ਵਿਚਾਰ ਵਿਚਕਾਰਲਾ ਕੀ ਉੱਥੇ ਖੇਤੀ ਕਰਦਾ ਖੇਤੀ ਕਰਦਾ ਕਿਸੰਦਵਾਉਦੇ ਤੇ ਰੋਕਣਾ ਹੋਏ ਨਹੀਂ ਕਾਦੇ ਵਾਸਤੇ ਰੋਕੋਗੇ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਇਹ ਪ੍ਰਚਾਰ ਹੋ ਰਿਹਾ ਜੀ ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਕਾਰ ਉਹਨੂੰ ਇੰਨਾ ਕਿ ਜ਼ਿਆਦਾ ਪੀੜਤ ਹੋਜੇ ਪਰਤਾਕਤ ਹੋ ਜਾਏਗਾ ਕਿ ਉਹ ਅਖੀਰ ਨੂੰ ਛੱਡ ਕੇ ਪਜੇਗਾ ਕਿਵੇਂ ਪੱਜੇ ਵਿੱਚ ਚੜ੍ਹੇਗਾ ਨਾ ਰਸਤਾ ਮਿਲੂਗਾ ਜੀ ਬਾਕਾਇਦਾ ਰਸਤਾ ਮਿਲੂਗਾ ਨਾ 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 ਅਸੀਂ ਇਹਨੂੰ ਰੋਕ ਕੇ ਉਹਨੂੰ ਉਹਨੂੰ ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦਾ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰ ਦਿਓ ਮੰਨ ਲਓ ਆ 4 ਕਰੋੜ ਮਿਲਣਾ ਹੈ ਅਗਰ ਦਸਾਲਵਾਦ ਵੀ ਵੇਚਦਾ ਤਾਂ ਮੈਨੂੰ ਚਾਰਪਰ ਹੋਈ ਮਿਲਣਾ ਹੈ ਕਿਹਦਾ ਤੁਹਾਡੀ ਪਾਲਿਸੀ ਦੇ ਵਿੱਚ ਨਹੀਂ ਜਦੋਂ ਉਹਨੂੰ ਲੱਗਦਾ ਹੈ ਕਿ ਮੇਰੇ ਰੇਟ ਵਧ ਗਿਆ ਡਵੈਲਪ ਹੋ ਕੇ ਹੁਣ ਡਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ ਪਾਲਿਸੀ ਜ ਹੈ ਮਾਰਕੀਟ ਰੇਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ ਨਹੀਂ ਨਹੀਂ ਇਹ ਇਹ ਪੈਸੇ ਦੇ ਦੇ ਨਹੀਂ ਪਲਾਂਟ ਦੇ ਰਹੇ ਉਹਨੂੰ ਅਸੀਂ ਇਹਦੇ ਵਿੱਚ ਇਹਦੇ ਵਿੱਚ ਪੈਸਾ ਤਾਂ ਹੈ ਹੀ ਨਹੀਂ ਜਿਨ ਵਾਲੋ ਇਹ ਚ ਇਸ ਤਾਂ ਇਹ ਇਸ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜੇ ਜਿਹੜਾ ਸਟੈਂਪੇ ਸਟੈਂਪੇਟਿਊਟੀ ਹੈ ਜਿੰਨੀ ਉਹ ਸਟੈਂਪੇਟਿਊਟੀ ਉਦੋਂ ਦੇਊਗਾ ਉਹਨੇ ਉਦੋਂ ਲੈ ਲੂਗਾ ਪਰ ਉਹਰਾਤ ਤਾਂ ਨਹੀਂ ਸਿਲ ਕਰ ਸਕਗੇ ਜੀ ਸਰਕਾਰ ਨੂੰ ਗੱਲ ਕਰੇਗਾ ਆਪਣੀ ਵੇਚ ਸਕੇਗਾ ਨਹੀਂ ਨਹੀਂ ਕਿਹਨੂੰ ਵੇਚਣੀ ਹੈ ਜੀ ਜਦੋਂ ਕੋਲ ਕਲੋਨੀਓ ਸਰਕਾਰ ਦੀ ਹੈ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਸੈਰਮੀ ਕਲੋਨੀ ਬਣਾ ਸਕਦਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਬਣਾ ਨਹੀਂ ਦੇ ਦੇਖੋ ਤੁਸੀਂ ਕਹਿ ਰਹੇ ਕਿਸਾਨ 5 5 ਏਕੜ ਚੋ 3 ਏਕੜ ਤਾਂ ਅਸੀਂ ਉਸੇ ਹੁੰਦੇ ਹੈ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ ਜੇ 50 20 ਦਿੰਦਾ 30 30 30 30 ਦਿਨਿਆਂ ਜੀ ਉਹਨੂੰ ਵੀ ਸਰਕਾਰ ਦੇ ਵਿਲਪ ਕਰਕੇ ਲੇ ਰਹੇ ਆ ਉਹਦੇ ਚ ਖੂਬ ਹੀ ਹੋਵੇਗਾ ਕਪੜੀ ਵੀ ਹੋਵੇਗੀ ਉਸ ਧਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚ ਖਾੜ ਵੀ ਜੱਤੀ ਆ ਉਹ ਸਾਂਝੇ ਖਾਤੇ 'ਚ ਹੋਵੇਗੀ ਉਹਦੀ ਅਦਾਇਗੀ ਕਿ ਮੇਕ ਕੀਤੀ ਜਾਵੇ ਜੀ ਉਹਦੇ ਬਾਰੇ ਉਹਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਹਜੇ ਤੱਕ ਅਮੈਂਡਮੈਂਟ ਆਈ ਹੈ ਲੋਕਾਂ ਨਾਲ ਫੇਰ ਗੱਲ ਕਰ ਰਹੇ ਆ ਨਹੀਂ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜੇ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜਦਕਿ ਪੰਜਾਬ ਚ 25000 ਏਕੜ ਹੀ ਹੈ ਜਦਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ ਉਹ ਹਰ ਸਾਲ ਵੱਧ ਰਹੀ ਹੈ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਕਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਹਾ ਮੈਂ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਆਉਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਸੋ ਉਹੀ ਉਹੀ ਤਾਂ ਫਰੇਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ। ਬਿਲਕੁਲ ਜਾਨਦਾ ਕੱਲ ਕੋਈ ਇੱਕ ਉਹ ਕੈਨੇਮਿਕ ਇਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ ਚ ਬਣਾਏ ਗਏ ਸੀਗੇ ਨਿਊ ਚੰਡੀਗੜ੍ਹ ਦੇ ਨੇੜੇ ਇਕੋ ਸਿਟੀ ਬਣਾਈ ਗਈ ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵੱਧੂ ਪਈ ਔਰ ਕਹਿੰਦੇ ਕਿਸ ਬਣਾ ਦੇ ਉੱਤੇ ਸਰਕਾਰ ਇਸ ਫੋਰਸ ਲੈ ਕੇ ਆ ਰਹੀ ਹੈ ਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਤੁਸੀਂ ਇੱਕੋ ਇਕੋ ਸਿਟੀ ਚ ਪਲਾਟ ਤੁਸੀਂ ਇਕੋ ਸਿਟੀ ਚ ਪਲਾਟ ਲੈ ਕੇ ਦੇ ਦਿਓ ਸਾਨੂੰ ਸਭ ਨੂੰ। ਛੱਬੀ ਸਾਰਾ ਵਖਿਆ ਜੀ ਉਹ ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ ਇਹਨਾਂ ਨੇ ਯਕੀਨ ਨਾ ਕਰਿਆ ਕਰੋ ਹੈਨਾ ਇਹਨਾਂ ਦੀ ਪਤਾ ਕੀ ਹੈ ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਹੈ ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ ਕੁਝ ਵੀ ਕਹਿ ਦਿੰਦੇ ਨੇ ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ ਆਇਦਰ ਉਹ 1000 ਕਾ ਲੈਣਾ ਚਾਹੁੰਦੇ ਨੇ ਉਹ 200 ਕਾ ਜਿਹੜਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ ਉਹਦੀ ਥਾਂ ਤੇ 600 ਕਾ ਜ ਹੋਰ ਮਿਲ ਜਾਊਗਾ ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚਦਾ ਹੀ ਨਹੀਂ ਕਿਉਂਕਿ ਇਹ ਚ ਤਾਂ ਪੈਸਾ ਤਾਂ ਇਨਵੋਲ ਨਹੀਂ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰ ਰੇਟ ਤੇ ਟ੍ਰਾਂਸਫਰ ਵੇਲੇ ਹੋਊਗੀ ਉਨੀ ਉਹ ਇੱਧਰ ਵੀ ਟ੍ਰਾਂਸਫਰ ਹੋਣ ਵੇਲੇ ਹੋਊਗੀ ਸਰ ਹੋ ਰਹੇ ਨੇ ਬਹੁਤ ਵੱਡੀ ਗਿਣਤੀ ਚ ਸਾਡੇ ਕੋਲੇ ਆ ਰਹੇ ਨੇ ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਆ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ ਇਹਦਾ ਕਿਵੇਂ ਕਰਾਂਗੇ ਉਹਦਾ ਅਸੀਂ ਜਵਾਬ ਦੇਣਾ ਆਇਆ ਉਹ 600 ਗਾ ਜੇ ਜੇ ਉਹ 200 ਗਾ ਇਹਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ 3 ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ ਇਹ ਇਲੈਗਲ ਕਲੋਨੀ ਹੈ 30000 ਪਹਿਲਾਂ ਹੀ ਇਲੈਗਲ ਕਲੋਨੀ ਹੈ ਜੀ ਉਹਦੇ ਨਾਲ ਪਿਆ ਜੀ ਖਾਰ ਕੋਈ ਕੁਝ ਨਹੀਂ ਕੁਝ ਨਹੀਂ ਹੁੰਦਾ ਜੀ ਇਲੈਗਲ ਕਲੋਨੀਆ ਵਾਲੇ ਜਿਹੜੇ ਨੇ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਉਹ ਲੀਡਰ ਖਲਦੇਰੇ ਜੀ ਜਿਹੜੀ ਸਟਾਰ ਦੀ ਮਿਲ ਜਾ ਰਹੀ ਹੈ ਜੀ ਤੇ ਜਦੋਂ ਜਦੋਂ 300 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕਿਹਦੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਦਖਲ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨ ਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣ ਗਿਆ ਸਭ ਨੂੰ ਹੱਕ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਉਹ ਕਹਿੰਦੇ ਨੇ ਕਿ ਕੱਲੀ ਸਰਕਾਰ ਵੇਲੇ ਵਿਰਾਸਤ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੌਲੇਜ ਇਜ਼ ਟੂ ਡੇਂਜਰਸ ਕੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ ਇੱਕ ਮਿੰਟ ਯਾਰ ਬਣਾਉਣ ਦੋ ਸਰਪੰਚ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਨੂੰ ਲੈ ਕੇ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਹਮ 65000 ਇਕੜ ਐਕਵਾਇਰ ਕਰੇਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਕੰਪੈਂਸੇਟ ਕਿਹਾ ਜਾ ਰਹਾ ਹੈ 65000 ਇਕੜ ਕਦੋਂ ਕਰੇਗੇ ਜੀ ਟੋਟਲ ਜੁਆ ਕਦੀ ਤੱਕ ਜਿਸ ਦਾ ਹੋਆ ਹੈ ਪਤਾ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੁਝ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ ਚਾਰ ਪਿੰਡੀ ਨੇ ਜੀ ਕਿਸੇ ਸੰਗਰੂਰ ਦੇ ਦੋ ਪਿੰਡੀ ਨੇ ਜੀ ਹੈ ਜੀ ਅਪੀਂਡ ਥੋੜੀ ਜਿਹਾ ਡਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੁਤਾਰ ਵੀ ਬੰਗੂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘੱਟੋ ਘੱਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ